ਕੋਲੇ ਜਾ ਕੇ ਜਦੋਂ ਗੱਲ ਸੁਣਦਾ ਵੀ ਇਹ ਰੌਲਾ ਪਿਆ ਕਿਉਂ ਆ ਇਹ ਸਾਰਾ। ਰੌਲਾ ਤਾਂ ਇਸ ਗੱਲ ਦਾ ਪੈ ਰਿਹਾ ਸੀ, ਉਹ ਕਹਿੰਦੇ ਵੀ ਤੋਪ ਦਾ ਪਹੀਆ ਟੁੱਟ ਗਿਆ ਤੇ ਤੋਪ ਦੇ ਪਹੀਏ ਨੂੰ ਮੋਢਾ ਦੇਣਾ, ਮੋਢਾ ਦੇਣਾ ਪੈਣਾ। ਪਰ ਜਿਹੜਾ ਬੰਦਾ ਮੋਢਾ ਦਊਗਾ ਨਾ ਤੋਪ ਦੇ ਪਹੀਏ ਨੂੰ, ਜਿੱਥੇ ਪਹੀਆ ਲੱਗਿਆ ਉੱਥੇ ਮੋਢਾ ਜਿਹੜਾ ਬੰਦਾ ਦਊਗਾ, ਜਿਉਂ ਗੋਲਾ ਨਿਕਲੂਗਾ ਤੋਪ ਦੇ ਵਿੱਚੋਂ ਤੇ ਉਹ ਬੰਦਾ ਤੁੰਬਾ ਤੁੰਬਾ ਕਰਕੇ ਉੱਡ ਜਾਊਗਾ, ਚਿੱਥੜੇ ਉੱਡ ਜਾਣਗੇ ਉਸ ਬੰਦੇ ਦੇ। ਕਹਿੰਦਾ ਇੰਨਾ ਚਿੱਥੜਾ ਵੀ ਨਹੀਂ ਇੱਥੇ ਹੋਣਾ ਉਹਦਾ ਜਿਹੜਾ ਬੰਦਾ ਮੋਢਾ ਦੇਊਗਾ। ਤੇ ਇੱਕ ਸੈਯਦ ਗੁਲਾਮ ਜਲਾਨੀ ਕਹਿੰਦਾ, ਕਹਿੰਦਾ ਵੀ ਹੁਣ ਪਤਾ ਲੱਗੂ ਇਹਨਾਂ ਬਹਾਦਰਾਂ ਦਾ। ਕਹਿੰਦਾ ਵੀ ਸੁਣਿਆ ਕਹਿੰਦੇ ਸਿੱਖ ਕੌਮ ਆ, ਸਿੰਘ ਬਹੁਤ ਬਹਾਦਰ ਹੁੰਦੇ ਆ ਕਹਿੰਦਾ, ਤੇ ਪਰ ਕਹਿੰਦਾ ਇਹ ਤਾਂ ਰੌਲਾ ਪੈ ਰਿਹਾ ਇਸ ਗੱਲ ਦਾ ਇਹਨਾਂ ਦੇ। ਪਰ ਜਦੋਂ ਰੌਲਾ ਕੋਲੇ ਜਾ ਕੇ ਸੁਣਦੇ ਆ ਵੀ ਕਿਹੜੀ ਗੱਲ ਦਾ ਰੌਲਾ ਪਿਆ, ਰੌਲਾ ਇਸ ਗੱਲ ਦਾ ਸੀਗਾ। ਪਹਿਲਾਂ ਤਾਂ ਇਹ ਸੁਣਿਆ ਉਹਨੂੰ, ਪਹਿਲਾਂ ਤਾਂ ਇਹ ਲੱਗਿਆ ਵੀ ਇਹ ਭੱਜਦੇ ਹੋਣਗੇ ਵੀ ਮੈਂ ਨਹੀਂ ਮੋਢਾ ਦੇਣਾ, ਮੈਂ ਨਹੀਂ ਮੋਢਾ ਦੇਣਾ, ਪਹਿਲਾਂ ਤੂੰ ਮੋਢਾ ਦੇ। ਪਰ ਉੱਥੇ ਗੱਲ ਕੁਝ ਹੋਰ ਹੀ ਨਿਕਲੀ ਪਿਆਰਿਓ। ਉੱਥੇ ਗੱਲ ਤਾਂ ਇਹ ਨਿਕਲੀ, ਇਸ ਗੱਲ ਦਾ ਰੌਲਾ ਪਿਆ ਸੀ, ਕਹਿੰਦਾ ਪਹਿਲਾ ਮੋਢਾ ਮੈਂ ਦੇਣਾ, ਪਹਿਲਾ ਮੋਢਾ ਮੈਂ ਦੇਣਾ। ਸਿੱਖ ਸ਼ਹਾਦਤ ਦੇਣ ਲਈ ਇੰਨੇ ਜ਼ਿਆਦੇ ਉਤਾਵਲੇ ਸੀ, ਕਹਿੰਦੇ ਵੀ ਪਹਿਲਾ ਮੋਢਾ ਮੈਂ ਦੇਣਾ ਤੋਪ ਨੂੰ, ਪਹਿਲਾਂ ਮੈਂ ਦੇਣਾ। ਤੇ ਫਿਰ ਉੱਥੇ ਭਾਈ ਜਥੇਦਾਰ ਸਾਧੂ ਸਿੰਘ ਵੀ ਸੀਗਾ, ਕਹਿੰਦਾ ਵੀ ਤੁਹਾਡਾ ਜਥੇਦਾਰ ਕੌਣ ਆ? ਉਹ ਕਹਿੰਦੇ ਤੁਸੀਂ। ਉਹ ਕਹਿੰਦਾ ਫਿਰ ਪਹਿਲਾ ਮੋਢਾ ਮੈਂ ਦਊਂਗਾ ਤੋਪ ਨੂੰ। ਤੇ ਜੇ ਜਥੇਦਾਰ ਸਾਧੂ ਸਿੰਘ ਨੂੰ ਤੋਪ ਨੂੰ ਮੋਢਾ ਦਿੰਦੇ, ਤੁੰਬਾ ਤੁੰਬਾ ਕਰਕੇ ਉੱਡ ਜਾਂਦੇ ਆ। ਐਦਾਂ ਵਾਰ-ਵਾਰ ਜਦੋਂ ਘੱਟੋ ਘੱਟ ਕਿ